ਠੀਕ ਆ, ਨਹੀਂ ਠੀਕ।
ਭਾਜੀ ਜਦੋਂ
ਭਾਜੀ ਇੱਕ ਮਿੰਟ ਜੀ, ਇੱਕ ਮਿੰਟ ਜੀ। ਤੁਸੀਂ ਕਿੱਥੇ ਚੱਲੇ ਜੀ?
ਸਕੂਟਰੀ ਲੈਣੀ।
ਭਾਜੀ ਇਹ ਸਕੂਟਰੀ ਨਾ ਲਿਓ, ਮੈਂ ਤਾਂ ਸਕੂਟਰੀ ਲੈ ਕੇ ਫਸ ਗਿਆ ਜੀ।
ਬਾਈ ਨੂੰ ਕਿਉਂ ਰੋਕ ਰਹੇ ਹੋ ਤੁਸੀਂ?
ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਤੁਸੀਂ ਨਾ ਫਸੋ।
ਦੀਵਾਲੀ ਦੇ ਦਿਨ ਆ ਬਾਈ, ਕਿਉਂ ਕੋਈ ਨਵੀਂ ਚੀਜ਼ ਲੈ ਰਿਹਾ, ਲੈ ਲੈਣ ਤੂੰ।
ਨਹੀਂ, ਚੰਗੀ ਚੀਜ਼ ਲੈ ਲਵੇ, ਇਹ ਨਾ ਲਵੇ। ਮੈਂ ਤਾਂ ਆਪ ਲੈ ਕੇ ਫਸ ਗਿਆ, ਤਿੰਨ ਮਹੀਨੇ ਵਿੱਚ ਸੀਜ਼ ਹੋ ਗਈ ਸਕੂਟਰੀ। ਕੰਟਰੋਲ
ਤਾਂ ਕਿਉਂਕਿ ਸੀਜ਼ ਹੋ ਗਈ ਬਾਈ, ਗਾਰੰਟੀ ਜਾਂ ਨਵੀਂ ਦੇ ਦੇਣੀ ਅਗਲੇ ਨੇ ਤੁਹਾਨੂੰ।
ਕਿੱਥੇ ਦੇਣੀ ਹੈ ਜੀ, ਨਾ- ਮੰਨਦੇ ਨਹੀਂ ਹੈਗੇ ਗੱਲ।
ਅੱਛਾ।
ਮੈਂ ਤਾਂ ਕੱਲ ਵੀ ਆਇਆ ਤਾਂ ਇਹਨਾਂ ਕੁਛ ਨਹੀਂ ਕਰਿਆ, ਮਹੀਨਾ ਹੋ ਗਿਆ, ਡੇਢ ਮਹੀਨਾ ਖੜੀ ਨੂੰ ਅੰਦਰ।
ਸਕੂਟੀ ਖੜੀ ਨੂੰ ਡੇਢ ਮਹੀਨਾ ਹੋ ਗਿਆ ਤਾਂ।
ਮਹੀਨਾ ਹੋ ਗਿਆ, ਮੈਂ ਤੰਗ ਹੋ ਰਿਹਾ ਰੋਜ਼।
इसके बारे में आप हमें बहुत ज़्यादा हरासमेंट कर रहे हैं सर, बहुत ज़्यादा।
ਇਨਕੀ ਹਰਾਸਮੈਂਟ ਹਰਾਸਮੈਂਟ ਨਹੀਂ ਹੈ ਜੀ। ਇੱਕ ਮਿੰਟ ਇੱਧਰ ਆਇਓ। ਕਿੰਨੇ ਮਹੀਨੇ ਹੋ ਗਏ ਬਾਈ ਤੁਹਾਨੂੰ ਹਰਾਸ ਹੁੰਦਿਆਂ ਨੂੰ? ਮੈਂ ਕੱਲ ਆਇਆ ਤੁਹਾਡੇ ਕੋਲ।
कल आए थे।
ਹਾਂ, ਉਹ ਤੋਂ ਬਾਅਦ ਤੁਸੀਂ ਕਿੰਨੀ ਵਾਰ ਆਏ?
ਡੇਢ ਮਹੀਨਾ ਖੜੀ ਨੂੰ।
ਕਿੰਨੇ ਮਹੀਨੇ?
ਡੇਢ ਮਹੀਨਾ ਹੋ ਖੜੀ ਨੂੰ।
ਮੇਨ ਗੱਲ ਸਰ, ਗੱਡੀ ਬਿਲਕੁਲ ਠੀਕ ਹੈ ਸਰ, ਇੰਜਣ ਉਹਦਾ ਬਿਲਕੁਲ ਓਕੇ ਹੈ, ਗੱਡੀ ਠੀਕ ਖੜੀ ਹੈ।
ਆ ਵੀਡੀਓ ਬਣਾਈ ਹੈ ਮੇਰੀ, ਦੇਖੋ ਅਸੀਂ ਐਵੇਂ ਆ ਰਹੇ ਹਾਂ, ਦੇਖੋ।
ਅੱਛਾ।
ਆ ਜਾਓ। ਆ ਨਵੀਂ ਗੱਡੀ ਲੈ ਕੇ ਆ ਕਿਸੇ ਦਾ ਹੱਥ ਫੜ ਕੇ ਐਵੇਂ ਲੈ ਕੇ ਆ ਰਹੇ ਬੰਦਿਆਂ ਨੂੰ।
ਗਾਹਕ ਠੀਕ ਆ, ਨਹੀਂ ਠੀਕ।
ਭਾਜੀ ਜਦੋਂ ਤਾਂ ਮੈਂ ਕਿਸੇ ਨਾਲ ਉਸ ਬਾਈਕ ਲੈਣੀ ਆ ਉਦੋਂ ਤਾਂ ਤੁਸੀਂ ਰੋਜ਼ ਫੋਨ ਕਰਦੇ ਦਸ ਦਸ, ਪਰ ਇਹ ਕਹਿੰਦੇ ਜੀ ਡੇਢ ਮਹੀਨੇ ਤੋਂ ਇੱਕ ਫੋਨ ਨਹੀਂ ਆਇਆ। ਬਾਈਕ ਖੜੀ ਕਰਕੇ ਖੜੀ, ਹੁਣ ਤੁਸੀਂ ਕਹਿੰਦੇ ਠੀਕ ਆ ਬਾਈਕ, ਉਹ ਠੀਕ ਸਕੂਟੀ ਠੀਕ ਹੋਣ ਦਾ ਵੀ ਮੈਸੇਜ ਤੁਹਾਨੂੰ ਕਾਲ ਆਈ ਕੋਈ ਵੀ ਠੀਕ ਹੋ ਗਈ ਲੈ ਜਾਓ? ਤੁਸੀਂ ਮਕੈਨਿਕ ਹੋ, ਦੇਖੀ ਤੁਹਾਨੂੰ ਪਤਾ ਸੀਜ਼ ਅ, ਕੋਈ ਖੱਡੇ ਖੁੱਡੇ 'ਚ ਵੱਜ ਕੇ ਹੋਈ?
ਭਾਜੀ ਮੇਰੇ ਕੋਲ ਇੰਜਣ ਦੀਆਂ ਫੋਟੋਆਂ ਪਈਆਂ ਨੇ ਤੇ ਖੋਲੇ ਵੇ ਕਿਤੇ ਤੇ ਟੁੱਟਿਆ ਵਾ ਦਿਖਾ ਦਿਓ ਇੰਜਣ।
ਮੈਨੂੰ ਦਿੱਕਤ ਆ, ਮੈਂ ਤਾਂ ਲੈ ਕੇ ਆਇਆ ਭਾਜੀ ਨੂੰ। ਮੈਂ ਦਿੱਕ-
ਜਦੋਂ ਦੀ ਗੱਡੀ ਠੀਕ ਹੋਈ, ਇਹਨਾਂ ਨੇ ਗੱਡੀ ਚਲਾ ਕੇ ਨਹੀਂ ਦੇਖੀ ਉਸ ਤੋਂ ਬਾਅਦ। ਤੁਸੀਂ ਇੱਕ ਪੱਤਰਕਾਰੀ ਨਹੀਂ, ਗੁੰਡਾਗਰਦੀ ਕਰ ਰਹੇ ਹੋ।
ਤੁਸੀਂ ਬਹੁਤ ਵੱਡਾ ਲਫ਼ਜ਼ ਕਰਿਓ। ਇਹ ਜਿਹੜੇ ਸ਼ਬਦ ਤੁਸੀਂ ਤੁਹਾਨੂੰ ਵਾਪਸ ਲੈਣੇ ਹੋਗੇ ਹੁਣੇ ਮਾਫੀ ਮੰਗ ਕੇ। ਵਕੀਲ ਲਿਆ ਯਾਰ ਆਪਣਾ ਫੋਨ ਕਰਨ ਨੂੰ ਹੁਣੇ ਕਰ ਇਹਨਾਂ ਨੂੰ ਕਢਾ ਕੋਰਟ। ਬਾਈ ਜੀ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋਏ ਹੋ? ਇੱਥੇ ਹੀ ਹੋ? ਜੌਬ ਕਰਦੇ ਹੋ? ਇੱਥੇ ਗੁੰਡਾਗਰਦੀ ਹੋਈ ਕੋਈ?
ਮੈਂ ਤਾਂ ਨਹੀਂ ਕਿਹਾ ਤੁਸੀਂ ਕੱਲ
ਕੀਆ ਨਹੀਂ ਤੁਸੀਂ ਤੁਸੀਂ ਕਿਹਾ ਤੁਹਾਨੂੰ ਬਾਈ ਜੀ ਸ਼ਬਦ ਵਾਪਸ ਲਓ, ਹੁਣੇ ਸ਼ਬਦ ਵਾਪਸ ਲਓ।
ਪੱਤਰਕਾਰ ਸਾਹਿਬ ਤਾਂ ਮੈਨੂੰ ਮਾਫ ਕਰੋ।
ਤੁਸੀਂ ਨਾ ਇਹਨਾਂ ਨੇ ਅਜੀਬ ਤਰ੍ਹਾਂ ਗੱਲ ਕੀਤੀ, ਇੱਕ ਕੁੜੀ ਨਾਲ ਗੱਲ ਕਰ ਰਹੇ ਸੀ ਕੱਲ ਇਹ ਇਹਨਾਂ ਨੇ
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਜ
ਐਵੇਂ ਹੱਸਣ
ਕਸਟਮਰ ਨੇ ਮੈਨੂੰ ਕੀ ਕਿਹਾ, ਦੀਵਾਲੀ ਤੋਂ ਬਾਅਦ ਮੇਰੀ ਕੋਈ ਸੁਣਵਾਈ ਨਹੀਂ ਹੋਣੀ।
ਇਹ ਸ਼ਬਦ ਇਹ ਸ਼ਬਦ
ਇਹ ਇਹਨਾਂ ਦੀ ਖੁਦ ਦੀ ਵਰਡਿੰਗ ਹੈ ਸਰ, ਇਹ ਪ੍ਰੈਸ਼ਰਾਈਜ਼ ਹੈ, ਪ੍ਰੈਸ਼ਰ ਬਣਾਇਆ ਗਿਆ ਸਾਡੇ ਤੇ। ਮੈਂ ਵੀਡੀਓ ਬਲਾਸਟ ਨਹੀਂ ਕਰੂੰਗਾ ਜੇ ਤੁਸੀਂ ਮੇਰਾ ਕੰਮ ਕਰਵਾ ਦੋਗੇ ਤਾਂ, ਜੇ ਤੁਸੀਂ ਮੇਰਾ ਕੰਮ ਨਹੀਂ ਕਰਵਾਓਗੇ ਤਾਂ ਮੈਂ ਵੀਡੀਓ ਬਲਾਸਟ ਕਰੂੰਗਾ।
ਕਸਟਮਰ ਵੱਲੋਂ ਦਿੱਤੀ।
ਹੁਣ ਆਪਾਂ ਕੈਮਰੇ ਦੇ ਮੂਹਰੇ ਗੱਡੀ ਚਲਾਵਾਂਗੇ। ਇੱਕ ਮਿੰਟ ਸੁਣੋ ਮੇਰੀ ਗੱਲ, ਆਪਾਂ
ਅਸੀਂ ਦੇਖੀ ਕੱਲ ਚੱਲਦੀ ਸੀ ਉਹ, ਚੱਲ ਚਲਾ ਕੇ
ਕਹਿ ਰਿਹਾ ਮੈਂ ਕੈਮਰੇ ਦੇ ਮੂਹਰੇ ਗੱਡੀ ਚਲਾਵਾਂਗੇ, ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿ ਇੰਜਨ ਬਦਲਣ ਦਾ ਕੀ ਪ੍ਰੋਸੈਸ ਹੈ। ਮੈਂ ਇੰਜਨ ਬਦਲਣਾ ਮੇਰੇ ਹੱਥ ਹੁੰਦਾ, ਮੈਂ ਦੋ ਮਿੰਟ ਲਾਉਂਦਾ। ਉਹ ਮੈਂ ਆਪਣੇ ਇਕੱਲਾ ਆਪਣੇ ਐਂਡ ਤੋਂ ਨਹੀਂ ਕਰ ਸਕਦਾ। ਉਹਦੇ ਵਿੱਚ ਮੇਰੇ ਤੋਂ ਸਮਾਨ ਚਾਹੇ ਵੀਹ ਹਜ਼ਾਰ ਦਾ ਪੈ ਜਾਵੇ, ਮੈਂ ਪਾ ਦੂੰਗਾ, ਕੋਈ ਗੱਲ ਨਹੀਂ, ਬਟ ਇੰਜਨ ਨੰਬਰ ਚੇਂਜ ਕਰਨਾ ਵਾ, ਉਹ ਮੇਰੇ ਹੱਥ 'ਚ ਨਹੀਂ। ਜੇ ਮੈਨੂੰ ਕੋਰਟ ਕਹੂਗਾ, ਕੋਰਟ ਕੰਪਨੀ ਨੂੰ ਆਰਡਰ ਕਰੂਗਾ, ਮੈਂ ਕਰ ਦੂੰਗਾ।
ਹਾਂਜੀ ਭਾਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ। ਤੁਸੀਂ ਕਿੱਥੇ ਚੱਲੇ ਜੀ?
ਸਕੂਟਰੀ ਲੈਣੀ।
ਭਾਜੀ, ਇਹ ਸਕੂਟਰੀ ਨਾ ਲਿਓ, ਮੈਂ ਤਾਂ ਸਕੂਟਰੀ ਲੈ ਕੇ ਫਸ ਗਿਆ ਜੀ।
ਕੀ ਹੋਇਆ?
ਮੈਂ ਨਾ ਤਿੰਨ ਮਹੀਨੇ ਮੈਂ ਇੰਜਣ ਹੋ ਗਿਆ ਜੀ, ਮੇਰੇ ਕੋਈ ਸੁਣਵਾਈ ਨਹੀਂ ਆਈ, ਕੁਛ ਨਹੀਂ ਹੈਗਾ। ਤੁਸੀਂ ਨਵੀਂ ਲੈਣ ਆਏ ਤੇ ਅੱਜ? ਹਾਂਜੀ। ਉਹ ਨਾ ਲਿਓ, ਕੋਈ ਹੋਰ ਲੈ ਲਓ ਵਧੀਆ ਸਕੂਟਰੀ, ਇਹ ਤਾਂ ਪੰਗੇ ਵਾਲਾ ਕੰਮ ਆ।
ਵਧੀਆ ਮੋਟਰਸਾਈਕਲ ਖੜਾ ਸਾਡਾ, ਅਸੀਂ ਵੀ ਲੁਧਿਆਣੇ ਲਿੱਤਾ ਲੁਧਿਆਣੇ ਤੋਂ ਲਿਆ ਆ, ਆਨੰਦਪੁਰ ਸਾਹਿਬ ਮੱਥਾ ਟੇਕਣ ਆਏ ਸੀਗੇ, ਆ ਖੜ ਗਿਆ ਸੋ।
ਹਾਂਜੀ। ਇੰਜਣ ਸੀਜ਼ ਹੋ ਗਿਆ?
ਪਤਾ ਨਹੀਂ ਕੀ ਹੈ ਜੀ, ਸਟਾਰਟ ਹੀ ਨਹੀਂ ਹੋ ਰਿਹਾ ਸੀ। ਹੁਣ ਇਹ ਕਹਿੰਦੇ ਬੈਟਰੀ ਖਰਾਬ ਹੈ, ਹੁਣ ਇਹਦੀ ਬੈਟਰੀ ਚੇਂਜ ਨਹੀਂ ਕਰ ਰਹੇ ਇਹ। ਇਹ ਕਹਿੰਦੇ ਹਾਂ, ਇਹ ਕਹਿੰਦੇ ਲੁਧਿਆਣੇ ਤੋਂ ਕਰਾਓ।
ਕੋਈ ਵੀ T V S ਦਾ?
ਹੁਣ ਇਹ ਦੱਸੋ, ਲੁਧਿਆਣੇ ਜਾਂਦਾ ਨਹੀਂ ਪਿਆ ਇਹ, ਕਿਵੇਂ ਕੀ ਕਰੀਏ?
ਸਕੂਟਰੀ ਹੋ ਗਈ
ਅਜੇ ਪਰਸੋਂ ਲਿਆ ਜੀ ਇਹ।
ਬਾਈ ਦੋ ਕਸਟਮਰ ਖੜੇ, ਮੈਂ ਤਾਂ ਵਧਾਈਆਂ, ਮੈਂ ਕਿਹਾ ਚਲੋ ਦੇ ਦੀ। ਮੈਂ ਤਾਂ ਪੁੱਛਿਆ ਬਾਈ, ਬਾਈ ਨੂੰ ਕਿਉਂ ਰੋਕ ਰਹੇ ਹੋ ਤੁਸੀਂ?
ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਤੁਸੀਂ ਨਾ ਫਸੋ।
ਦੀਵਾਲੀ ਦੇ ਦਿਨ ਆ ਬਾਈ, ਕਿਉਂ ਕੋਈ ਨਵੀਂ ਚੀਜ਼ ਲੈ ਰਿਹਾ, ਲੈ ਲੈਣ ਤੂੰ।
ਨਹੀਂ, ਚੰਗੀ ਚੀਜ਼ ਲੈ ਲਵੇ, ਇਹ ਨਾ ਲਵੇ। ਮੈਂ ਤਾਂ ਆਪ ਲੈ ਕੇ ਫਸ ਗਿਆ, ਤਿੰਨ ਮਹੀਨੇ ਵਿੱਚ ਸੀਜ਼ ਹੋ ਗਈ ਸਕੂਟਰੀ।
ਆਹ ਚੰਗੀ ਚੀਜ਼ ਨਹੀਂ ਹੈ?
ਨਹੀਂ, ਇਹ ਪੈਸੇ ਲਾ ਕੇ ਫਾਇਦਾ ਕਿਆ ਜੇ ਸਾਨੂੰ ਕੰਪਰੋਲ
ਤਾਂ ਕਿਉਂਕਿ ਸੀਜ਼ ਹੋ ਗਈ ਬਾਈ, ਗਾਰੰਟੀ ਜਾਂ ਨਵੀਂ ਦੇ ਦੇਣੀ ਅਗਲੇ ਨੇ ਤੁਹਾਨੂੰ।
ਕਿੱਥੇ ਦੇਣੀ ਹੈ ਜੀ, ਨ- ਮੰਨਦੇ ਨਹੀਂ ਹੈਗੇ ਗੱਲ।
ਅੱਛਾ।
ਹਾਂ, ਮੈਂ ਤਾਂ ਕੱਲ ਵੀ ਆਇਆ ਤਾਂ ਇਹਨਾਂ ਕੁਛ ਨਹੀਂ ਕਰਿਆ, ਮਹੀਨਾ ਹੋ ਗਿਆ, ਡੇਢ ਮਹੀਨਾ ਖੜੀ ਨੂੰ ਅੰਦਰ।
ਸਕੂਟੀ ਖੜੀ ਨੂੰ ਡੇਢ ਮਹੀਨਾ ਹੋ ਗਿਆ ਤਾਂ?
ਡੇਢ ਮਹੀਨਾ ਹੋ ਗਿਆ, ਮੈਂ ਤੰਗ ਹੋ ਰਿਹਾ ਰੋਜ਼।
ਉਹ ਅੱਛਾ।
ਹਾਂਜੀ।
ਮਤਲਬ ਕਿ ਤੁਸੀਂ ਨਵੀਂ ਸਕੂਟੀ ਲਈ, ਉਹਦਾ ਇੰਜਣ ਸੀਜ਼ ਹੋ ਗਿਆ। ਕਿੰਨੀ ਚੱਲੀ ਸੀ? ਸਰਵਿਸਾਂ ਕਰਾਈਆਂ ਸੀ?
ਸਰਵਿਸ ਹੋਈ ਪਹਿਲੀ ਸਰਵਿਸ, ਦੂਜੀ ਸਰਵਿਸ ਹੋਣੀ ਤੇ ਪਚਵੰਜਾ ਸੌ ਪਰ, ਪੰਤਾਲੀ ਸੌ ਪਰ, ਸੰਤਾਲੀ ਸੌ ਪਰ ਸੀਲ ਹੋ ਗਈ।
ਹਾਂ, ਉਹ ਅੱਛਾ।
ਮੈਂ ਕੰਮ ਤੇ ਜਾ ਰਿਹਾ ਤਾਂ ਰਸਤੇ ਵਿੱਚ ਸੀਜ਼ ਹੋ ਗਈ।
ਇਹ ਤਾਂ ਕਿ ਤੁਹਾਨੂੰ ਉਹਨਾਂ ਨੇ ਫੋਨ ਫੋਨ ਕੀਤੇ ਹੋਣੇ ਆ ਵੀ ਜੇ ਸੀਜ਼ ਹੋ ਗਈ ਜਾਂ ਜਾਂ ਤੁਸੀਂ ਕਢਾਈ ਹੈ, ਕੀ ਕਹਿੰਦੇ ਉਹ ਵੀ ਤੁਹਾਨੂੰ?
ਉਹ ਕਹਿੰਦੇ ਵੀ ਇੰਜਣ ਕਰਕੇ ਦਵਾਂਗੇ ਜੇ ਸੀਜ਼ ਹੋ ਗਈ। ਮੈਂ ਲੈ ਕੇ ਆ ਏਜੰਸੀ 'ਚ, ਮੈਂ ਕਿਹਾ ਮੈਂ ਇੰਜਣ ਵੀ ਸੀ, ਇਹ ਕਹਿੰਦੇ ਰਿਪੇਅਰ ਕਰਕੇ ਦੇਣੀ। ਮੈਂ ਕਿਹਾ ਰਿਪੇਅਰ ਥੋੜੀ ਕਰਾਉਣੀ, ਮੈਂ ਇੰਜਣ ਨਵਾਂ ਰਖਾਉਣਾ।
ਅੱਛਾ।
ਇਹ ਨਵੇਂ ਇੰਜਣ ਮੰਨ ਨਹੀਂ ਰਹੇ ਹੁਣ। ਜੇ ਪੈਸੇ ਨਵੇਂ ਦਿੱਤੇ ਆਪਾਂ ਨੇ, ਨ- ਪੁਰਾਣੀ ਦੱਸੋ ਚੀਜ਼ ਮੇਰਾ ਸਰਵਿਸ ਦਾ ਕੰਮ ਹੈ ਇਹਦਾ, ਫਿਲਟਰਾਂ ਦਾ ਨਾਲੇ ਆਰ ਉਹਦਾ ਸੋਲਰ ਸਿਸਟਮ।
ਕੀ ਕੰਮ ਕਰਦੇ ਤੁਸੀਂ? ਜਦੋਂ ਕਿਸੇ ਦਾ ਸੋਲਰ ਖਰਾਬ ਹੋ ਜਾਂਦਾ ਹੋਣਾ, ਆਰਓ ਖਰਾਬ ਹੁੰਦਾ, ਤੁਸੀਂ ਵੀ ਤਾਂ ਠੀਕ ਕਰਕੇ ਦਿੰਦੇ ਹੋਣੇ ਗਾਰੰਟੀ 'ਚ?
ਦਿੰਦੇ, ਪੂਰੀ ਦਿੰਦੇ, ਗਾਰੰਟੀ ਦਿੰਦੇ ਪੂਰੀ।
ਗਾਰੰਟੀ ਦਿੰਦੇ, ਫਿਰ ਉਹ ਵੀ ਤਾਂ ਗਾਰੰਟੀ ਠੀਕ ਕਰਕੇ ਹੀ ਦੇ ਰਹੇ ਤੁਹਾਨੂੰ, ਤੁਸੀਂ ਵੀ ਤਾਂ
Forgot the cake.
Forgot the cake? Order on Zomato.
Out, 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 please.
अभी मत गिर गुरु।
Yes! ओ तेरी।
ਉਸੇ ਤਰ੍ਹਾਂ ਠੀਕ ਕਰਕੇ ਦਿੰਦੇ ਹੋਣੇ।
ਇਹ ਚੀਜ਼ ਖਰਾਬ ਹੋ ਜਾਂਦੀ, ਅਸੀਂ ਉਹਨੂੰ ਚੇਂਜ ਵੀ ਕਰਕੇ ਦਿੰਦੇ ਆ। ਮੰਨ ਲਓ ਕੋਈ ਸਿਸਟਮ ਲੱਗਿਆ ਖਰਾਬ ਹੋ ਗਿਆ ਇਦਾਂ, ਉਹ ਕੰਪਨੀ ਚੇਂਜ ਹੋ ਕੇ ਆਂਦਾ। ਪਰ ਮੈਨੂੰ ਤਾਂ ਕੰਪਨੀ ਨੂੰ ਡੇਢ ਮਹੀਨਾ ਹੋ ਗਿਆ ਖੜਾਈ ਨੂੰ, ਕੋਈ ਸੁਣਵਾਈ ਨਹੀਂ, ਕੁਛ ਨਹੀਂ। ਰਿਪੇਅਰ ਥੋੜੀ ਕਰਾਉਣਾ, ਜਿਹਦੀ ਗਾਰੰਟੀ ਆ।
ਕਿਹਨਾਂ ਦਵਾਈ ਤੁਹਾਨੂੰ ਸਕੂਟੀ?
ਮੇਰੇ ਨਾਲ ਫਰੈਂਡ ਦਾ ਮੁੰਡਾ ਰਾਣਾ, ਉਹਨੇ ਦਵਾਈ ਦਿੱਤੀ।
ਰਾਣਾ, ਰਾਣਾ ਬਾਈ, ਕੀ ਹਾਲ ਹੈ?
ਵਧੀਆ ਜੀ।
ਠੀਕ ਹੈ। ਤੁਸੀਂ ਤਾਂ ਆਪ ਸਕੂਟਰ ਨਾਲ ਕੰਮ ਕਰਦੇ ਹੋ ਬਾਈ।
ਉਹ ਬਸ ਜੀ, ਮੈਂ ਕਿਆ ਕਰਾਂ ਹੁਣ, ਮੇਰੀ ਜ਼ਿਆਦਾ ਗਲਤੀ ਗੱਲ ਇਹਨੂੰ ਦਵਾ ਬੈਠਿਆ ਮੈਂ।
ਅੱਛਾ।
ਹਾਂਜੀ। ਨਹੀਂ ਫਿਰ
ਇਹ ਬਾਈ ਕਹਿੰਦਾ ਵੀ ਜੇ ਮੈਂ ਇੰਜਣੇ ਕਰਾਉਣਾ ਫਿਰ ਮੈਂ
ਮੈਂ ਉਹਦਾ ਵੀ ਫਿਰ ਪੁਰਾਣੀ ਲੈ ਕੇ ਦੇ ਦੇਣੀ ਜੇ ਇੰਜਣੇ ਕਰਾਉਣਾ ਤਾਂ ਆਪਾਂ ਨੇ, ਫਿਰ ਆਪਾਂ ਵੀਹ ਹਜ਼ਾਰ ਦੀ ਲੈ ਕੇ ਤਿੰਨ ਚਾਰ ਹਜ਼ਾਰ ਲਾ ਕੇ ਫਿਰ ਉਹਦਾ ਬਾਈ ਤੇਈ ਹਜ਼ਾਰ ਚ ਤਿਆਰ ਹੋ ਜਾਣੀ ਸੀ।
ਕਿੰਨੇ ਦੀ ਲਈ ਸੀ ਬਾਈ ਨਵੀਂ?
ਇੱਕ ਲੱਖ ਤੇਰਾਂ ਹਜ਼ਾਰ ਦੀ।
ਇੱਕ ਲੱਖ ਤੇਰਾਂ ਹਜ਼ਾਰ ਰੁਪਏ ਦੀ।
ਹਲੇ ਤਿੰਨ ਮਹੀਨੇ ਹੋਏ ਲਿੱਤੀ ਨੂੰ।
ਅੱਛਾ।
ਜੂਨ ਮਹੀਨੇ ਚ ਲਿੱਤੀ ਤੀ।
ਤੇ ਹੁਣ ਅੰਦਰੇ ਖੜੀ ਹੈ?
ਡੇਢ ਮਹੀਨਾ ਹੋ ਗਿਆ ਅੰਦਰੇ ਖੜੀ ਹੈ।
ਹੂੰ
ਉਹ ਵੀ ਇਹਨਾਂ ਨੂੰ ਕੈਸ਼ ਲਿੱਤੀ ਹੈ, ਇਹ ਨਹੀਂ ਕਿ ਬੰਦੇ ਨੇ ਲੋਨ ਕਰਾਇਆ, ਕੁਝ ਵੀ ਕਰਾਇਆ।
ਦੀਵਾਲੀ ਦਾ ਦਿਨ ਹੈ ਬਾਈ, ਸਾਰੇ ਜਣੇ ਜਿਹੜੇ ਹੈਗੇ ਆ ਕੁਛ ਨਾ ਕੁਛ ਨਵਾਂ ਖਰੀਦ ਰਹੇ ਆ, ਪਰ ਅਸੀਂ ਕਿਹਾ ਚਲੋ ਕੁਛ ਨਵਾਂ ਖਰੀਦਣ ਆਏ ਆ ਵੀਰ, ਇਹਨਾਂ ਨੂੰ ਤਾਂ ਖਰੀਦਣ ਨਹੀਂ ਦੇਣਾ। ਇਹ ਕਹਿੰਦੇ ਅਸੀਂ ਤੇ ਆ ਪਹਿਲਾਂ ਪੀੜਤ ਖੜੇ ਇੱਕ
ਆਹ ਨੌ ਤਰੀਕ ਨੂੰ ਖਰੀਦਿਆ ਜੀ, ਨੌ ਗਿਆਰਾਂ ਦੋ ਹਜ਼ਾਰ ਤੇਈ। ਅੱਜ ਕਿੰਨੀ ਤਰੀਕ ਹੈ?
ਨੌ ਗਿਆਰਾਂ, ਅੱਜ ਜੀ ਦਸ ਗਿਆਰਾਂ ਹੋ ਗਈ ਜੀ ਅੱਜ,
ਆਹ ਦੇਖੋ ਖੜਾ ਜੀ, ਇਹ ਕਹਿੰਦਾ ਕੁਝ ਨਹੀਂ ਹੋ ਰਿਹਾ, ਘੰਟਾ ਹੋ ਗਿਆ ਸਵੇਰ ਦੇ ਲੱਗੇ ਹੋਏ ਆ।
ਦੋ ਦਿਨਾਂ 'ਚ ਗਿਆ ਜੀ ਇਹ।
ਹਾਂਜੀ ਹਾਂ,
ਉਹ ਬਾਈ ਜੀ ਟੀ ਵੀ ਐਸ
ਦੀ ਬੈਟਰੀ ਉਹਦੀ ਇਹਨਾਂ ਨੇ ਕਹਿੰਦੇ ਖਰਾਬ ਆ, ਬੈਟਰੀ ਪਈ ਆ, ਬਦਲਦੇ ਨਹੀਂ ਪਏ। ਇਹ ਕਹਿੰਦੇ ਅਸੀਂ ਨਹੀਂ, ਲੁਧਿਆਣੇ ਬਦਲਾਓ।
ਲੁਧਿਆਣੇ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ,
ਇਹਨਾਂ ਨੂੰ ਫੋਨ ਕਰਿਆ ਜੀ, ਉਹਨੂੰ ਬਿੱਲ ਭੇਜਤਾ, ਉਹ ਕਹਿੰਦੇ ਬੈਠੋ ਜੀ, ਅੱਧ ਘੰਟਾ ਹੋ ਗਿਆ ਬੈਠਿਆਂ ਨੂੰ, ਹਜੇ ਤੱਕ ਕੋਈ ਰਿਪਲਾਈ ਨਹੀਂ ਆ ਰਹੀ।
ਤੇ ਹੁਣ ਤੁਸੀਂ ਵੀ ਕਿਤੇ ਠੱਗੇ ਠੱਗੇ ਮਹਿਸੂਸ ਤਾਂ ਨਹੀਂ ਕਰਨ ਲੱਗੇ?
ਬਿਲਕੁਲ ਜੀ ਬਿਲਕੁਲ, ਅਨੰਦਪੁਰ ਸਾਹਿਬ ਮੱਥਾ ਟੇਕਣ ਆਏ ਸੀ, ਨਾ ਪਹੁੰਚ ਨਹੀਂ ਸਕੇ ਜੀ।
ਨਵਾਂ ਮੋਟਰਸਾਈਕਲ ਲਿਆ ਵੀ ਚੱਲ ਮੱਥਾ ਟੇਕੇ ਜੀ ਨਵੀਂ ਨਵੀਂ ਗੱਡੀ ਦਾ।
ਜੀ ਹਾਂ ਜੀ, ਔਰੇ ਖੜੇ ਆ ਸਵੇਰ ਦੇ, ਰਾਹ 'ਚ ਦੌੜ ਕੇ ਲਿਆਏ ਅਸੀਂ। ਆਹ ਕਿਹੜਾ ਹੈਗਾ ਆਪਣਾ ਜਿੱਥੇ ਹਵੇਲੀ ਆ, ਹਵੇਲੀ ਤੋਂ ਅਸੀਂ ਬੜਾ ਔਖਾ ਟੋਚਨ ਪਾ ਕੇ ਕਿਸੇ ਪਿੱਛੇ ਫੜ ਕੇ, ਹੱਥ ਫੜ ਕੇ ਉਰੇ ਤੱਕ ਪਹੁੰਚੇ ਆ।
ਹਾਂ, ਕੰਪਨੀ ਦੀ ਮਤਲਬ ਕਿ ਇਹਦਾ ਨੁਕਸ ਫਿਰ ਕੰਪਨੀ ਦਾ, ਇਹ ਕਿਸੇ ਵੀ ਏਜੰਸੀ ਦੇ ਵਿੱਚ ਹੋ ਸਕਦਾ।
ਜੀ ਜੀ,
ਠੀਕ ਜੀ, ਇਹਨਾਂ ਨੂੰ ਕੋਈ ਨੁਕਸ ਪਿਆ ਜੀ ਗੱਡੀ ਨੂੰ, ਇਹਨਾਂ ਦੀ ਨੂੰ,
सर, इसके बारे में मैं आपसे कोई डिस्कस नहीं करना चाहूँगी, ठीक है सर?
इनके इनके केस के बारे में
हाँ, बिल्कुल करना चाहेंगे सर इनके केस के बारे में। आप हमें बहुत ज़्यादा हरासमेंट कर रहे हैं सर।
कैसे कर रहे हैं मैडम? पह, पहली बात मैं मैं बताता हूँ फिर, इनकी हरासमेंट हरासमेंट नहीं है जी।
First of all first of all sir, आप बहुत ज़्यादा आप क्यों कर रहे हैं हमें इतना हरासमेंट सर?
नहीं नहीं, मैं चैनल से हूँ, मेरा मैडम पब्लिक का व्यू, पब्लिक की कोई समस्या उसको दिखाना हमारा हमारा काम है मैम।
आप क्यों कर रहे हैं सर? हम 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 कर रहे हैं, तीन पांच बार उनसे बात हो गया सुबह से, क्यों ऐसे सर?
आपको लगता है हम नहीं नहीं आपको लगता है ਨਹੀਂ ਨਹੀਂ ਤੁਹਾਨੂੰ ਲੱਗਦਾ ਮੈਂ ਹਰਾਸ ਕਰ ਰਿਹਾ?
हुई कि नहीं हुई? आप बिल्कुल कर रहे हो सर,
ਤੁਹਾਡੇ ਕੋਲ ਕਾਨੂੰਨੀ ਕਾਰਵਾਈ ਕਰਨ ਦਾ ਮੇਰੇ ਉੱਤੇ ਕਰੋ, ਮੈਨੂੰ ਕਾਨੂੰਨ ਕਾਨੂੰਨਨ ਤੌਰ ਤੇ ਨੋਟਿਸ ਲਿਆਓ ਮੈਨੂੰ।
बिल्कुल कर रहे हो सर, बिल्कुल कर रहे हो, कर रहे हो सर, समझ ही नहीं रहे हो सर,
ਸਰ, ਮੇਰੀ ਗੱਲ ਸੁਣੋ
ਮੈਡਮ ਹੱਦ ਕਰਦੇ ਹੋ ਤੁਸੀਂ।
ऐसे थोड़ा ना होता है। आप इनके बात महीने की बात नहीं, आप कल आए थे।
ਬਾਈ ਇੱਕ ਮਿੰਟ ਇੱਧਰ ਆਇਓ। ਕਿੰਨੇ ਮਹੀਨੇ ਹੋ ਗਏ ਬਾਈ ਤੁਹਾਨੂੰ ਹਰਾਸ ਹੁੰਦਿਆਂ ਨੂੰ? ਮੈਂ ਕੱਲ ਆਇਆ ਤੁਹਾਡੇ ਕੋਲ।
ਸਰ,
ਹਾਂ, ਉਹ ਤੋਂ ਬਾਅਦ
First of all
ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਖੜੀ
ਤੁਸੀਂ ਕਿੰਨੀ ਵਾਰ ਆਏ? ਕਿੰਨੇ
first of all
ਨੂੰ,
ਕਿੰਨੇ ਮਹੀਨੇ?
आप अपनी उंगल नीचे रखिए।
ਡੇਢ ਮਹੀਨਾ ਹੋ ਖੜੀ ਨੂੰ।
ਮੇਨ ਗੱਲ sir, ਮੈਂ ਪਲੀਜ਼
First of all first of all sir, आप अपनी फिंगर को नीचे रखिए।
ਮੇਰੀ ਗੱਲ ਸੁਣ ਲਓ ਮੈਡਮ। ਕਿਉਂ
ਇੱਕ ਮਿੰਟ ਰੁਕਿਓ ਸਰ।
हम भी किसी के घर की बहन है,
ਹਮ ਆ ਕੈਮਰਾ ਚੱਲਦਾ ਜੀ, ਮੈਂ ਤੁਹਾਨੂੰ ਕੁਝ ਨਹੀਂ।
ਤੁਸੀਂ ਜੌਬ ਕਰਦੇ ਤੇ ਜੌਬ ਕਰਦੇ, ਤੁਹਾਡੀ ਜੌਬ ਡਿਊਟੀ ਆ।
ਮੈਂ ਜੌਬ ਕਰਦੀ ਹਾਂ, ਅਸੀਂ ਹੈਲਪ ਕਰ ਰਹੇ ਹਾਂ ਕਸਟਮਰ ਦੀ, ਤੁਸੀਂ ਕਿਉਂ ਪਰੇਸ਼ਾਨ ਕਰ
ਹਾਂਜੀ ਭਾਜੀ ਹੈਲਪ ਕਰ ਰਹੇ ਆ।
ਮੇਰੇ ਕੋਲ ਕਸਟਮਰ ਅੱਜ ਆਇਆ, ਕਹਿੰਦਾ ਮੇਰਾ ਵੀ ਤੁਹਾਡਾ ਸਿਸਟਮ ਠੀਕ ਨਹੀਂ ਚੱਲ ਰਿਹਾ।
ਸਰ? ਇਹ ਕਸਟਮਰ ਸੀ ਨਾ ਤੇ ਤੁਸੀਂ ਰਿਵਿਊ ਲੈ ਰਹੇ ਹੋ ਨਾ, ਇਹ ਕਸਟਮਰ ਨੂੰ ਪੁੱਛੋ ਸਰ,
ਮੈਂ ਜਦੇ ਗਿਆ ਉਸ ਟਾਈਮ।
ਭਾਜੀ, ਇੱਕ ਮਿੰਟ ਗੱਲ ਸੁਣਿਓ।
ਹੈਲਪ ਨਹੀਂ ਕੀਤੀ ਤੁਹਾਡੀ ਅਸੀਂ?
ਨਹੀਂ, ਤੁਹਾਡੇ ਬਾਰੇ, ਇਹਨਾਂ ਬਾਰੇ ਤਾਂ ਤੁਹਾਨੂੰ ਤਾਂ ਕੁਝ ਤੁਹਾਨੂੰ ਤਾਂ ਕਿਹਾ ਹੀ ਨਹੀਂ, ਇਹ ਤਾਂ ਕੰਪਨੀ ਦੀ ਪ੍ਰੋਬਲਮ।
ਫਿਰ ਤੁਸੀਂ ਇਹਨਾਂ ਬਾਰੇ ਕਿਉਂ ਲੈ ਰਹੇ ਹੋ ਸਰ? ਸਰ, ਇਹਨਾਂ ਸਰ ਇਹਨਾਂ ਦਾ ਇੰਟਰਵਿਊ ਕਿਉਂ ਲੈ ਰਹੇ ਹੋ?
ਨਹੀਂ ਨਹੀਂ ਆਪਣੀ ਕਿਉਂ ਮੈਂ ਲੈ ਰਿਹਾ ਜੀ, ਕਿਉਂਕਿ ਇਹਨਾਂ ਨੂੰ ਹੱਦ ਹੈ ਇਹਨਾਂ ਦੇ।
ਕੋਈ ਦੱਸੋ ਕਿਉਂ ਲੈ ਰਹੇ ਹੋ ਸਰ? ਰੀਜ਼ਨ ਦਾ
ਤੁਹਾਨੂੰ ਪ੍ਰੋਬਲਮ ਆਈ ਆ ਜੀ?
ਸਾਨੂੰ ਪ੍ਰੋਡਕਟ ਤੋਂ ਪ੍ਰੋਬਲਮ ਆ ਜੀ, ਸਾਨੂੰ
ਸਰ, ਰੀਜ਼ਨ ਦੱਸੋ ਸਰ, ਇਹਨਾਂ ਦਾ ਇੰਟਰਵਿਊ ਕਿਉਂ ਲੈ ਰਹੇ ਹੋ ਹਾਂਜੀ, ਦੱਸੋ।
ਮੈਂ ਮੈਂ ਦੱਸਾਂ ਜੀ ਰੀਜ਼ਨ, ਸੁਣ ਵੀ ਲਓ ਫਿਰ ਮੇਰੇ। ਇਹਨਾਂ ਨੂੰ ਪ੍ਰੋਬਲਮ ਆਈ ਹੈ।
ਆਈ ਪ੍ਰੋਬਲਮ ਸੁਣਵਾਈ ਕੀਤੀ ਨਹੀਂ ਸਰ ਤੁਹਾਡੀ?
ਨਹੀਂ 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 ਅੱਛਾ ਮੈਡਮ,
ਤੁਸੀਂ ਸਾਡੇ ਸ਼ੋਰੂਮ ਚ ਆਏ, ਕਹਿਣ ਦੇ ਬਾਵਜੂਦ ਕਿ ਸਾਡੀ ਸਰਵਿਸ ਬੰਦ ਹੈ। ਸਰ, ਹੈਲਪ ਤਾਂ ਕੀਤੀ ਹੈ ਨਾ, ਵਰਕਸ਼ਾਪ
ਸੋਲੂਸ਼ਨ ਕੋਈ ਨਹੀਂ ਨਾ ਹੋ ਰਿਹਾ।
ਉਹ ਨਹੀਂ ਨਹੀਂ
ਤੋਂ ਓਪਨ ਕਰਵਾਈ ਹੈ ਨਾ ਸਰ।
ਤਾਂ ਕੋਈ ਤੁਸੀਂ ਤਾਂ ਦੱਸਤਾ, ਡਾਇਗਨੋਸ ਕਰਕੇ ਦੱਸਤਾ ਵੀ ਆਹ ਪ੍ਰੋਬਲਮ ਹੈ, ਕਰਾ ਲਓ, ਕਿੱਥੋਂ ਕਰਾਈਏ?
ਮੈਂ ਹੁਣ ਮੇਰੀ ਗੱਲ ਸੁਣੋ ਮੈਡਮ,
सुनवाई की है ना सर? आपने लुधियाना से परचेज की है गाड़ी, फिर भी हम सुनवाई कर रहे हैं सर।
ਉਹੀ ਮੈਂ ਤੁਹਾਨੂੰ ਇਹੀ ਦੱਸ ਰਿਹਾ।
ऐसे थोड़े ना होता है सर।
ਅੱਛਾ ਮੈਡਮ ਗੱਲ ਸੁਣੋ ਮੇਰੀ ਹੁਣ।
सर, ये बहुत गलत तरीका है, बहुत ज्यादा गलत है, बहुत हरासमेंट कर रहे हो आप हमें।
ਅੱਛਾ ਮੈਂ ਨਹੀਂ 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 ਅੱਛਾ ਮੇਰੀ ਗੱਲ ਸੁਣੋ ਜੀ ਹੁਣ ਮੈਡਮ, ਇੱਧਰ ਇੱਕ ਮੈਂ ਸੁਣ ਤਾਂ ਲਓ ਜੀ ਹੁਣ।
ਸਰ, ਇੱਕ ਮਿੰਟ ਸਾਲੀ ਸਾਹਿਬ।
ਬਾਈ ਜੀ ਇਹਨਾਂ ਨੇ ਦੱਸਿਆ ਵੀ ਆਏ ਪ੍ਰੋਬਲਮ, ਇਹ ਤਾਂ ਕੰਪਨੀ ਦੀ ਪ੍ਰੋਬਲਮ ਹੈ ਨਾ।
ਹਾਂਜੀ, ਹਾਂਜੀ।
ਤੁਹਾਡੀ ਏਜੰਸੀ ਨੂੰ ਤਾਂ ਅਸੀਂ ਕੁਝ ਨਹੀਂ ਕਿਹਾ, ਮੈਡਮ ਨੂੰ ਕੁਝ ਨਹੀਂ ਕਿਹਾ, ਆਉਂਦੇ ਹੀ ਲੱਗੇ ਜੀ ਹਰਾਸਮੈਂਟ ਕਰ ਰਹੇ ਹੋ।
ਨਹੀਂ, ਨਹੀਂ। ਗੱਲ ਕਰੂੰਗਾ, ਪਲੀਜ਼ ਰਿਕੁਐਸਟ ਹੈ। ਦੇਖੋ, ਆਪਾਂ ਵੀ ਲੋਕਲ ਆ, ਤੁਸੀਂ ਵੀ ਲੋਕਲ ਆ। ਤੁਸੀਂ ਇਹਨਾਂ ਦੀ ਗੱਲ ਸੁਣ ਲਈ ਇੱਕ ਵਾਰ। ਜੇ ਤੁਸੀਂ ਆਰਾਮ ਨਾਲ ਬਹਿ ਕੇ ਸਾਡੀ ਗੱਲ ਸੁਣਨ ਤੋਂ ਬਾਅਦ ਆ ਆਪਾਂ ਕਰ- ਕੰਮ ਕਰਦੇ ਤਾਂ ਵਧੀਆ ਗੱਲ ਸੀ।
ਭਾਜੀ, ਮੈਂ ਤੁਹਾਡੀ ਗੱਲ ਹੀ ਸੁਣ ਰਿਹਾ। ਕੱਲ ਕੱਲ ਵੀ ਕਰਕੇ ਗਏ ਆ, ਕੱਲ ਨਹੀਂ ਚਲਾਈ ਇਹ। ਇਨ ਤੁਹਾਨੂੰ ਕ- ਮੈਡਮ ਨੂੰ ਵੀ ਕਿਹਾ ਸੀ ਵੀ ਇੱਕ ਦਿਨ ਦੇ ਵਿੱਚ ਇਹਨਾਂ ਦਾ ਹੱਲ ਕਰ ਦਿਓ, ਇਹਨਾਂ ਦਾ ਫੇਰ ਫੋਨ ਆਇਆ।
ਮੈਂ ਇਹਨਾਂ ਨੂੰ ਕਿਹਾ ਸੀ ਕੱਲ ਵੀ ਵੀ ਇੱਕ ਦਿਨ ਚ ਨਹੀਂ ਸਰ ਹੱਲ ਹੋਣਾ। ਗੱਡੀ ਇਹਨਾਂ ਦੀ ਦੇਖੋ, ਗੱਡੀ ਬਿਲਕੁਲ ਠੀਕ ਹੈ ਸਰ, ਇੰਜਣ ਉਹਦਾ ਬਿਲਕੁਲ ਓਕੇ ਆ, ਗੱਡੀ ਠੀਕ ਖੜੀ ਆ, ਪਰ ਇਹਨਾਂ ਦੇ ਕਹਿਣ ਦਾ ਮਤਲਬ ਆ ਕਿ ਅਸੀਂ ਜਿਹੜਾ ਇੰਜਣ ਠੀਕ ਨਹੀਂ ਕਰਵਾਉਣਾ, ਸਾਨੂੰ ਨਵਾਂ ਇੰਜਣ ਦਿਓ। ਉਹਦੇ ਲਈ ਸਰ ਟਾਈਮ ਲੱਗਦਾ। ਇਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਵੀ ਅਪਰੂਵਲ ਪਾਈ ਵੀ ਟਾਈਮ ਲੱਗੇ।
ਬਾਈ, ਇਹ ਕਹਿੰਦੇ
ਗੱਲ ਸੁਣੋ, ਜੇ ਤੁਹਾਡੇ ਕੋਲ ਅੱਜ ਕਸਟਮਰ ਆਉਂਦਾ ਕੋਈ, ਮੈਨੂੰ ਵੀ ਵੀਹ ਗੱਡੀਆਂ ਚਾਹੀਦੀ, ਤੁਸੀਂ ਕੰਪਨੀ ਦਾ ਮੰਗਾਓਗੇ ਜਾਂ ਨਹੀਂ ਮੰਗਾਓਗੇ, ਇਹ ਦੱਸੋ ਮੈਨੂੰ ਪਹਿਲਾਂ।
ਸਰ ਨੰਬਰ ਨਹੀਂ ਨਹੀਂ ਨਹੀਂ, ਨਵਾਂ ਇੰਜਣ ਨਹੀਂ ਸਰ ਲੱਗਦਾ।
ਨਾ, ਤੁਸੀਂ ਕਹਿੰਦੇ ਕੰਪਨੀ ਤੁਸੀਂ ਕੱਲ ਏਜੰਸੀ ਖੁੱਲਣੀ, ਦੱਸੋ?
ਕਿਹੜੀ?
ਕੱਲ ਨੂੰ ਏਜੰਸੀ ਖੁੱਲਣੀ ਹੈ?
ਜ਼ਰੂਰ ਖੋਲਾਂਗੇ।
ਮੰਨ ਲਓ ਦੀਵਾਲੀ ਨੂੰ ਕੋਈ ਗਾਹਕ ਆਉਂਦਾ, ਤੁਸੀਂ ਕਹੋਗੇ ਸਾਡੇ ਛੁੱਟੀ ਹੈ, ਸਾਨੂੰ ਅਸੀਂ ਨਵੀਂ ਤਾਂ ਹੀ ਦੇਣੀ।
ਤੁਸੀਂ ਕਹਿ ਰਹੇ ਹੋ ਜਿਹੜਾ ਇੰਜਣ ਰੱਖਣਾ ਉਹਨੂੰ ਟਾਈਮ ਲੱਗਦਾ ਯਾਰ, ਇੱਕ ਟਾਈਮ ਨਹੀਂ ਹੋਣੀ।
ਦੱਸੋ ਟਾਈਮ ਉਹਨੂੰ ਇੱਧਰ ਚੇਂਜ ਕਰਨਾ, ਦੱਸੋ ਮਿਸਤਰੀ ਹੈਗਾ, ਮੈਂ ਕਰਵਾਉਂਦਾ।
ਠੀਕ ਹੈ।
ਮੈਂ ਕਰਾਉਂਦਾ ਚੇਂਜ, ਦੱਸੋ।
ਪਚਾਸੀ ਨੰਬਰ ਇੰਜਣ ਨੰਬਰ।
ਉਹ ਮੇਰੀ ਗੱਲ ਸੁਣੋ।
ਇਹਨਾਂ ਦਾ ਨੰਬਰ ਲੱਗਿਆ ਬਸ। ਸੁਣੋ ਮੇਰੀ ਗੱਲ ਸਰ, ਥਲੀ ਸਾਹਿਬ ਸੁਣੋ, ਇਹਨਾਂ ਦਾ ਨੰਬਰ ਵੀ ਲੱਗ ਚੁੱਕਿਆ ਹੈ, ਇੰਸ਼ੋਰੈਂਸ ਵੀ ਬਣ ਚੁੱਕੀ ਹੈ। ਹੁਣ ਜਦੋਂ ਆਪਾਂ ਇੰਜਣ ਚੇਂਜ ਕਰੋਗੇ, ਉੱਪਰ ਪਚਾਸੀ ਨੰਬਰ ਇੰਜਣ ਨੰਬਰ ਹੁੰਦਾ।
ਬਾਈ, ਉਹੀ ਇਹ ਤਾਂ ਤੁਸੀਂ ਪੱਖ ਦੇਣਾ ਨਾ, ਤੁਸੀਂ ਪੱਖ ਦੇ ਦਿਓ ਆਪਣਾ।
ਦੇ ਰਿਹਾ ਜੀ।
ਮੈਂ ਉਹੀ ਕਹਿਣਾ ਵੀ ਇਹਨਾਂ ਨੂੰ ਨਵਾਂ ਇੰਜਣ ਰੱਖ ਕੇ ਮਿਲੂਗਾ ਜੀ ਹੁਣ, ਐਂ ਹੀ ਪੁੱਛਣਾ।
ਇਹਨਾਂ ਨੂੰ ਸਰ ਦੇਖੋ ਜੀ, ਕੰਪਨੀ ਨੂੰ ਅਪਰੂਵਲ ਪਾਈ ਵੀ ਹੈ ਇੱਕ ਦੋ ਸਰ ਨੇ, ਉਹਦੇ ਲਈ ਲੱਗਦਾ ਟਾਈਮ, ਕਿਉਂਕਿ ਇੱਕ ਵਾਰ ਇੱਕਦਮ ਨਹੀਂ ਹੁੰਦਾ ਜੀ ਸਰ।
ਨਾਲੇ ਤੁਸੀਂ ਕਹਿੰਦੇ ਇੱਕ ਦੋ ਦਿਨ, ਭਾਜੀ ਡੇਢ ਮਹੀਨੇ ਤੋਂ ਲ-
ਅਪਰੂਵਲ ਹੁਣ ਜਦੋਂ ਹੀ ਨਾ, ਦੇਖੋ ਜੀ, ਪਹਿਲਾਂ ਪਤਾ
ਮੈਂ ਦੋ ਮਿੰਟ, ਸਿਰਫ ਦੋ ਮਿੰਟ ਬਾਈ ਜੀ ਹੋਰਾਂ ਦੀ ਇੰਟਰਵਿਊ ਕੀਤੀ, ਮੈਡਮ ਕਹਿੰਦੀ ਸਾਨੂੰ ਹਰਾਸ ਕਰਤਾ, ਤੇ ਬੰਦਾ ਜਿਹੜਾ ਡੇਢ ਮਹੀਨੇ ਤੋਂ ਭਾਜੀ ਫਿਰ ਰਿਹਾ, ਉਹ ਹਰਾਸ ਨਹੀਂ ਹੋਇਆ?
ਤੁਹਾਨੂੰ ਮੈਂ ਸਰ ਦੇਖੋ, ਇਹਨਾਂ ਦਾ ਮੈਂ ਤੁਹਾਨੂੰ ਦੱਸਦਾ, ਇਹਨਾਂ ਦੀ ਗੱਲ ਇਹ ਆ, ਇੰਜਣ ਬਿਲਕੁਲ ਓਕੇ ਕਰਤਾ, ਹੋਰ ਵੀ ਕਸਟਮਰ ਆਉਂਦੇ ਆ, ਉਹਨਾਂ ਨੂੰ ਵੀ ਸੈਟੀਸਫਾਈ।